ਬਾਈ ਸਤਿ ਸ਼੍ਰੀ ਅਕਾਲ ਜੀ, inder badshah channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਬਾਈ ਆਪਾਂ ਜਿਵੇਂ ਕਿ ਹੁਣ ਤੁਹਾਨੂੰ ਪਤਾ ਵੀ ਆਪਣੇ ਮੇਲੇ ਚੱਲ ਪਏ ਨੇ ਘੋੜੇ ਘੋੜੀਆਂ ਦੇ, ਤੇ ਉਹਦੇ ਵਾਸਤੇ ਜਿਹੜੇ ਆਮ ਆਪਣੇ ਭਰਾ ਵੀ ਆਪਦਾ ਤੰਬੂ ਤਿਆਰ ਕਰਨਾ ਚਾਹੁੰਦੇ ਨੇ, ਉਹਨਾਂ ਵਾਸਤੇ ਤਰਪਾਲਾਂ ਹੈ ਬਾਈ ਅਬੋਹਰ ਦੇ ਨਾਲ ਹੈ।
ਮੰਡੀ ਸਰਵਰ ਖੂਈਆਂ ਜੀ।
ਮੰਡੀ ਸਰਵਰ ਖੂਈਆਂ।
ਸਰਵਰ ਖੂਈਆਂ। ਹਾਂਜੀ ਹਾਂਜੀ।
ਤੇ ਇੱਥੇ ਬਾਈ ਜਿਹੜਾ ਤਰਪਾਲਾਂ ਹੈਗੀਆਂ ਬਹੁਤ ਵਧੀਆ ਕੁਆਲਿਟੀ ਦੀਆਂ ਤਰਪਾਲਾਂ ਨੇ। ਅਸੀਂ ਵੀ ਬਾਈਆਂ ਦੀ ਪਹਿਲਾਂ ਐਡ ਦੇਖੀ ਸੀ, ਐਡ ਦੇਖ ਕੇ ਸਾਨੂੰ ਲੱਗਿਆ ਯਾਰ ਵੀ ਆਪਾਂ ਜ਼ਰੂਰ ਜਾ ਕੇ ਦੇਖੀਏ। ਤੇ ਬਾਈ ਮਤਲਬ ਸਾਰੇ ਘੋੜਾ ਪਾਲਕ ਵੀਰਾਂ ਨੂੰ ਬੇਨਤੀ ਆ ਵੀ ਅਸੀਂ ਵੀ ਮਤਲਬ ਤਰਪਾਲ ਲੈ ਲਈ ਆ ਤੰਬੂ ਆਪਦਾ ਬਣਾਉਣ ਵਾਸਤੇ, ਤੁਹਾਨੂੰ ਦਿਖਾਵਾਂਗੇ। ਬਾਕੀ ਜਿਹੜੀ ਇਹ ਤਰਪਾਲ ਹੈ ਇਹਦਾ ਆਪਾਂ ਜਿਹੜਾ ਮਤਲਬ ਸਟੋਰੀ ਲਾਉਣੀ ਹੈ ਜਗਰਾਵਾਂ ਮੰਡੀ ਤੇ ਜ਼ਰੂਰ ਲਾਵਾਂਗੇ, ਤੇ ਉੱਥੇ ਆ ਕੇ ਭਰਾਵਾਂ ਨੂੰ ਬੇਨਤੀ ਆ ਵੀ ਆ ਕੇ ਦੇਖ ਵੀ ਸਕਦੇ ਆ। ਬਾਈ ਪੂਰਾ ਪ੍ਰੋਪਰ ਐਡਰੈਸ ਦਿਖਾ ਦੇ ਬਾਈਆਂ ਦਾ। ਤੇ ਜਿਹੜੀ ਕੁਆਲਿਟੀ ਆ ਬਾਈ ਤਰਪਾਲ ਦੀ, ਇਹ ਬਾਈਆਂ ਵੱਲੋਂ ਜਿਵੇਂ ਪਹਿਲਾਂ ਦੱਸਿਆ ਗਿਆ ਸੀ ਉਵੇਂ ਦੀ ਹੀ ਹੈ। ਤੇ ਬਾਈਆਂ ਨੇ ਕਿੰਨੇ ਟਾਈਮ ਦੀ ਗਾਰੰਟੀ ਆ ਵੀਰੇ ਇਹਦੀ?
ਬੇਫਿਕਰ ਹੋ ਜਾਓ ਜੀ, ਮੇਡ ਇਨ USA ਹੈ, ਜਾਂਦੀ ਨਹੀਂ।
ਠੀਕ ਹੈ ਜੀ।
ਹਾਂਜੀ।
ਕੋਈ ਦਿੱਕਤ ਤਾਂ ਨਹੀਂ ਆਉਂਦੀ ਜੀ?
ਨਹੀਂ ਨਹੀਂ, ਕੋਈ ਚੱਕਰ ਨਹੀਂ।
ਵੀ ਬਾਈ ਕਹਿੰਦਾ ਵੀ ਨਾ ਤਾਂ ਪਾਣੀ ਦੀ ਬੂੰਦ ਇਹਦੇ ਵਿੱਚ ਦੀ ਲੰਘੇ, ਜਿਵੇਂ ਦੀ ਗੱਲ ਇਹਨਾਂ ਨੇ ਬਾਈਆਂ ਨੇ ਫੋਨ ਤੇ ਦੱਸੀ ਸੀ। ਅਸੀਂ ਆ ਕੇ ਜਦੋਂ ਤਰਪਾਲ ਦੇਖੀ ਆ, ਬਿਲਕੁਲ ਬਾਈ ਉਵੇਂ ਦਾ ਹੀ ਮਤਲਬ ਕੁਆਲਿਟੀ ਹੈਗੀ। ਤੇ ਜਿਹੜਾ ਵੀਰ ਭਰਾ ਕੋਈ ਮਤਲਬ ਤਰਪਾਲ ਲੈਣਾ ਚਾਹੁੰਦਾ ਤੇ ਉਹ ਬਾਈਆਂ ਨਾਲ ਸੰਪਰਕ ਕਰ ਲਿਓ। ਬਾਈ ਦਾ ਨੰਬਰ ਵੀ ਲਾ ਦਿਆਂਗੇ। ਤੇ ਬਾਈ ਇੱਕ ਵਾਰ ਨੰਬਰ ਮਾੜਾ ਬੋਲ ਵੀ ਦਿਓ।
98512 ਜੀ 31000 ਪੂਰਾ ਜੀ।
ਠੀਕ ਹੈ। ਬਾਕੀ ਬਾਈ ਜੇ ਮਤਲਬ ਬੰਦੇ ਨੇ ਇੱਥੇ ਆਉਣ ਦਾ, ਕਈ ਵਾਰ ਬੰਦਾ ਐ ਮੰਨਦਾ ਵੀ ਦੂਰ ਆ, ਵੀ ਤੁਸੀਂ ਮਤਲਬ ਬੱਸ ਬੁੱਸ ਤੇ ਜਾਂ ਕਿਸੇ ਦਾ?
ਆਪਾਂ ਵੀਡੀਓ ਕਾਲ ਕਰਕੇ ਪਹਿਲਾਂ ਪੂਰੀ ਤਸੱਲੀ ਕਰਕੇ ਬੱਸ ਤੇ ਮਾਲ ਭੇਜ ਦਿੰਦੇ ਆ।
ਠੀਕ ਹੈ ਜੀ।
ਫਿਰ ਵੀ ਜੇ ਬੰਦੇ ਦਾ ਉੱਥੇ ਜਾ ਕੇ ਮਨ ਰਾਜੀ ਨਹੀਂ ਹੁੰਦਾ, ਤੇ ਆਪਾਂ ਨੂੰ ਕੋਈ ਧੱਕਾ ਨਹੀਂ ਕਰਦੇ, ਆਪਾਂ ਪੈਸੇ ਵਾਪਸ ਵੀ ਪਾ ਦਿੰਦੇ ਹਾਂ।
ਬਿਲਕੁਲ ਜੀ, ਠੀਕ ਹੈ।
ਹਾਂਜੀ।
ਇਹ ਬਾਈ ਨੇ ਬਾਈ ਸਾਨੂੰ ਵੀ ਇਹ ਗੱਲ ਕਹੀ ਹੈ ਵੀ ਤੁਸੀਂ ਤਰਪਾਲ ਲੈ ਕੇ ਜਾਂਦੇ ਹੋ, ਜੇ ਤੁਹਾਨੂੰ ਇਹਦੇ ਵਿੱਚ ਕੋਈ ਕਮੀ ਪੇਸ਼ੀ ਲੱਗੀ ਵੀ ਤੁਹਾਡੀ ਨਹੀਂ ਸੈਟਿੰਗ ਆਉਂਦੀ ਹੈ ਨਾ, ਤੇ ਬਾਈ ਕਹਿੰਦਾ ਵੀ ਤੁਸੀਂ ਬੱਸ ਤੇ ਵਾਪਸ ਭੇਜ ਦਿਓ ਤੇ ਫਿਰ ਤੁਸੀਂ ਆਪਦੇ ਹਿਸਾਬ ਨਾਲ
ਹਾਂਜੀ ਹੋਰ ਹੋਰ। ਜਿੰਨੀ ਕਹੋਗੇ ਉਨੀ ਆਪਾਂ ਦੁਬਾਰਾ ਭੇਜ ਦਾਂਗੇ।
ਠੀਕ ਹੈ ਬਾਈ।
ਹਾਂਜੀ ਹਾਂਜੀ।
ਬਾਈ ਬਾਕੀ ਤੁਹਾਨੂੰ ਮਿਲ ਕੇ ਬਹੁਤ ਵਧੀਆ ਲੱਗਿਆ, ਜਿਵੇਂ ਦਾ ਤੁਸੀਂ ਫੋਨ ਤੇ ਕਿਹਾ ਸੀ ਤੇ ਉਵੇਂ ਦੇ ਹੀ ਇਨਸਾਨ ਨਿਕਲੇ।
ਹਾਂਜੀ।
ਸਾਨੂੰ ਬਹੁਤ ਵਧੀਆ ਲੱਗਿਆ ਇਸ ਚੀਜ਼ ਦੀ ਵੀ ਜਿਵੇਂ ਐਡੀ ਵਾਟੋਂ ਅਸੀਂ ਆਏ ਆ, ਮੰਨ ਕੇ ਚੱਲ ਵੀ ਸਾਨੂੰ 140 45 ਕਿਲੋਮੀਟਰ ਪੈਂਦਾ।
ਹਾਂਜੀ ਹਾਂਜੀ ਹਾਂਜੀ।
ਤੇ ਤੁਹਾਡੇ ਨਾਲ ਮਿਲ ਕੇ ਬਾਈ ਬਹੁਤ ਵਧੀਆ ਲੱਗਿਆ।
ਮਿਹਰਬਾਨੀ।
ਤੇ ਬਾਕੀ ਬਾਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।
ਤੁਸੀਂ ਆਹ ਨੰਬਰਾਂ ਤੇ ਤੇ ਆਹ ਐਡਰੈਸ ਤੇ ਬਾਈ ਨਾਲ ਸੰਪਰਕ ਕਰ ਸਕਦੇ ਹੋ ਜੀ। ਇਹ ਤਰਪਾਲ ਮਤਲਬ ਨਾ ਤਾਂ ਮੀਂਹ ਦੇ ਵਿੱਚ ਇਹਦਾ ਪਾਣੀ ਲੰਘੇ ਤੇ ਸੱਤਾਂ ਦੇ ਉੱਤੇ ਜਾਂ ਕਿਸੇ ਨੇ ਵੀਰਾ ਭਰਾ ਨੇ ਇਹ ਕੋਈ ਸੰਦਾਂ ਵਾਲੇ, ਕੰਬਾਈਨਾਂ ਵਾਲੇ, ਕੰਬਾਈਨਾਂ ਦੇ ਉੱਪਰ ਦੀ ਪਾਉਣੀ ਆ ਤਾਂ ਵੀ ਬਾਈ ਕਹਿੰਦਾ ਫੁੱਲ ਗਾਰੰਟੀ ਆ। ਕਿਸੇ ਵੀ ਕੰਮ ਦੇ ਵਿੱਚ ਵਰਤਣੀ ਆ ਤਾਂ ਇਹ ਬਾਈ ਬਹੁਤ ਵਧੀਆ ਤਰਪਾਲ ਆ। ਦਿੱਤੇ ਗਏ ਨੰਬਰਾਂ।